ਜਲੰਧਰ ਪੱਛਮੀ ਦੀ ਜਦੋਂ ਜਿਮਨੀ ਚੋਣ ਸੀਗੀ ਤਾਂ ਅਸੀਂ ਇੱਥੇ ਇਹ ਘਰ ਜਿੱਥੋਂ ਮੈਂ ਬੋਲ ਰਿਹਾ ਇਸ ਵਕਤ, ਇਹ ਅਸੀਂ ਰੈਂਟ ਤੇ ਲਿਆ ਤੇ ਨਾਲ ਅਸੀਂ ਪਬਲਿਕਲੀ ਇਹ ਐਲਾਨ ਕੀਤਾ ਸੀ ਕਿ ਹਫਤੇ 'ਚ ਘੱਟੋ ਘੱਟ 2 ਦਿਨ ਜਿਹੜਾ ਮੁੱਖ ਮੰਤਰੀ ਦਾ ਦਫ਼ਤਰ ਇੱਥੇ ਰਹੂਗਾ। ਹਾਲਾਂਕਿ ਸੱਤੇ ਦਿਨ ਰਹੂਗਾ, ਪਰ ਘੱਟੋ ਘੱਟ 2 ਦਿਨ ਮੈਂ ਇੱਥੇ, ਹਫਤੇ 'ਚੋਂ 2 ਦਿਨ ਮੈਂ ਆਪ ਹਾਜ਼ਰੀ ਲਵਾਉਂਗਾ। ਅੱਜ ਉਸ ਜਲੰਧਰ ਪੱਛਮੀ ਦੀ ਬਹੁਤ ਵੱਡੀ ਜਿੱਤ ਤੋਂ ਬਾਅਦ ਸਾਡਾ ਅੱਜ ਪਹਿਲਾ ਦਿਨ ਹੈ ਜੋ ਆਮ ਲੋਕਾਂ ਨੂੰ ਮਿਲਣ ਦਾ ਦਿਨ ਹੈ। ਕੱਲ੍ਹ ਨੂੰ ਵੀ ਹੈ, ਪੂਰਾ ਦਿਨ ਕੱਲ੍ਹ ਦਾ। ਤੁਸੀਂ ਸ਼ਾਇਦ ਆਪਣੇ ਕੈਮਰੇ ਰਾਹੀਂ ਦੇਖ ਹੀ ਲਿਆ ਹੋਣਾ ਕਿ ਲੋਕ ਕਿਸ ਤਰ੍ਹਾਂ ਇੱਕ ਉਮੀਦਾਂ ਲੈ ਕੇ ਇੱਕ ਆਪਣੇ ਕੰਮਾਂ ਨੂੰ ਜਾਂ ਨਿੱਜੀ ਕੰਮ ਹੋਣ ਭਾਵੇਂ ਉਹ ਸਮਾਜਿਕ ਕੰਮ ਹੋਣ, ਉਹਨਾਂ ਨੂੰ ਲੈ ਕੇ ਇੱਥੇ ਪਹੁੰਚੇ ਨੇ ਤੇ ਹਰ ਇੱਕ ਨੂੰ ਅਟੈਂਡ ਕੀਤਾ ਜਾ ਰਿਹਾ, 1 ਟੂ 1 ਅਟੈਂਡ ਕੀਤਾ ਜਾ ਰਿਹਾ। ਜੇ ਕੋਈ ਪੁਲਿਸ ਦਾ ਕੰਮ ਹੈ ਤਾਂ ਪੁਲਿਸ ਨੂੰ ਨਾਲ ਦੀ ਨਾਲ, ਕਿਉਂਕਿ ਡਿਪਾਰਟਮੈਂਟ ਸਾਰੇ ਬੈਠੇ ਨੇ ਮੇਰੇ ਕੋਲ, ਤਾਂ ਨਾਲ ਦੀ ਨਾਲ ਆਰਡਰ ਦਿੱਤੇ ਜਾ ਰਹੇ ਨੇ, ਨਿਰਦੇਸ਼ ਦਿੱਤੇ ਜਾ ਰਹੇ ਨੇ ਤੇ ਜੇ ਕੋਈ ਹੋਰ ਡਿਪਾਰਟਮੈਂਟ ਦੇ ਕੰਮ ਨੇ ਉਹ ਵੀ ਹੱਲ ਹੋ ਰਹੇ ਨੇ। ਅੱਛਾ ਐਕਸਪੀਰੀਅੰਸ ਹੈ, ਮੈਨੂੰ ਬਹੁਤ ਚੰਗਾ ਖੁਦ ਨੂੰ ਲੱਗ ਰਿਹਾ ਕਿ ਲੋਕ ਆ ਰਹੇ ਨੇ। ਉਹ ਇਕੱਲਾ ਇੱਥੋਂ ਨਹੀਂ ਹੈ, ਲੋਕ ਪਠਾਨਕੋਟ ਤੋਂ ਵੀ, ਲੋਕ ਫਿਰੋਜ਼ਪੁਰ ਤੋਂ ਵੀ ਅੱਜ ਆਏ, ਕੋਈ ਜ਼ੀਰੇ ਤੋਂ ਵੀ ਆਏ, ਕਿਉਂਕਿ ਉਹਨਾਂ ਨੂੰ ਸ਼ਾਇਦ ਜਲੰਧਰ ਜ਼ਿਆਦਾ ਨੇੜੇ ਪੈਂਦਾ ਚੰਡੀਗੜ੍ਹ ਨਾਲੋਂ। ਤੇ ਇਸੇ ਤਰ੍ਹਾਂ ਸਿਲਸਿਲਾ ਇਹ ਜਾਰੀ ਰਹੂਗਾ। ਤੋਂ ਸੰਗਰੂਰ ਤੋਂ ਵੀ, ਜਦੋਂ ਸੰਗਰੂਰ ਜਾਂਦੇ ਹਾਂ ਤਾਂ ਅਸੀਂ ਅਨਾਉਂਸ ਕਰ ਦਿੰਦੇ ਹਾਂ, ਤਾਂ ਉੱਥੇ ਬਠਿੰਡੇ ਤੋਂ, ਮਾਨਸਾ ਤੋਂ, ਉੱਥੇ ਬਰਨਾਲੇ ਤੋਂ, ਉੱਥੇ ਭਦੌੜ ਤੋਂ, ਮਹਿਲ ਕਲਾਂ ਤੋਂ, ਸ਼ੇਰਪੁਰ ਤੋਂ, ਧੂਰੀ ਤੋਂ, ਉੱਥੇ ਵੀ ਲੋਕ ਆਉਂਦੇ ਆ। ਇੱਥੇ ਵੀ ਪੂਰਾ ਮਾਝਾ ਤੇ ਦੁਆਬਾ ਸਾਰਾ ਆਊਗਾ ਤਾਂ ਚੰਗਾ ਲੱਗਦਾ ਜੀ ਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਉਦੋਂ ਤਾਂ ਅਸੀਂ ਘਰ ਘਰ ਜਾਂਦੇ ਹਾਂ, ਈਵਨ ਜਿਹੜੇ ਖੇਤਾਂ 'ਚ ਘਰ ਹੁੰਦੇ ਨੇ ਉੱਥੇ ਵੀ ਵੋਟਾਂ ਮੰਗਣ ਜਾਂਦੇ ਹਾਂ, ਪਰ ਜਦੋਂ ਵੋਟਾਂ 'ਚ ਜਿੱਤ ਜਾਂਦੇ ਹਾਂ ਤਾਂ ਉਦੋਂ ਅਸੀਂ ਕਹਿੰਦੇ ਨੇ ਇਕੱਲਾ ਚੰਡੀਗੜ੍ਹ ਹੀ ਆਓ ਜੀ। ਤੁਹਾਨੂੰ ਯਾਦ ਹੋਊਗਾ ਜਦੋਂ ਰਿਜ਼ਲਟ ਆਏ ਸੀਗੇ 10 ਮਾਰਚ ਨੂੰ, ਤਾਂ ਮੈਂ ਜੋ ਪਹਿਲੀ ਸਪੀਚ ਦਿੱਤੀ ਸੀ 10 ਮਾਰਚ 2022 ਨੂੰ, ਉਹਦੇ ਵਿੱਚ ਮੈਂ ਇਹ ਗੱਲ ਕਹੀ ਸੀ ਕਿ ਹੁਣ ਸਰਕਾਰ ਜਿਹੜੀ ਹੈ ਉਹ ਪਿੰਡਾਂ ਚੋਂ, ਕਸਬਿਆਂ ਚੋਂ, ਸ਼ਹਿਰਾਂ ਚੋਂ ਚੱਲਿਆ ਕਰੂਗੀ। ਸੋ ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਪਹਿਲਾਂ ਹੀ ਚੱਲਦਾ ਹੈ। ਡਿਪਟੀ ਕਮਿਸ਼ਨਰ ਜਾਂ ਐਸਐਸਪੀ ਜਾਂ ਏਡੀਸੀ ਉਹ ਪਿੰਡਾਂ ਜਾ ਕੇ ਸ਼ਿਕਾਇਤਾਂ ਸੁਣਦੇ ਆ। ਕਈ ਜਗ੍ਹਾ ਤੇ ਰਜਿਸਟਰੀਆਂ ਵੀ ਪਿੰਡਾਂ ਜਾ ਜਾ ਕੇ ਹੁੰਦੀਆਂ ਨੇ, ਤਹਿਸੀਲਦਾਰ ਨਾਲ ਜਾਂਦੇ ਨੇ। ਤੇ ਇਸ ਤਰ੍ਹਾਂ ਮੇਰੇ ਦੁਆਬੇ ਦੇ ਵਿੱਚ ਇਸ ਤਰ੍ਹਾਂ ਆਉਣ ਨਾਲ ਹੋਰ ਵੀ ਜ਼ਿਆਦਾ ਲੋਕਾਂ ਨਾਲ ਨੇੜਤਾ ਵਧੂਗੀ। ਸਰਕਾਰ ਦਾ ਕੰਮ ਇਹੀ ਹੁੰਦਾ ਜੀ ਕਿ ਲੋਕਾਂ ਨਾਲ ਨੇੜਤਾ ਵਧਾ ਕੇ ਲੋਕਾਂ ਦੇ ਕੰਮ ਕਰੋ।